ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਦੇ ਨਾਲ ਅੱਜ ਸਦਨ ਦੀ ਕਾਰਵਾਈ ਰਹੀ, ਕਿਉਂਕਿ ਵਿਰੋਧੀ ਧਿਰ ਦਾ ਕਹਿਣਾ ਸੀ ਸਾਡੇ ਲਈ ਤਾਲਾ ਕਿਉਂ ਮੰਗਵਾਇਆ ਗਿਆ, ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਤੋਂ ਬਾਅਦ ਜੋ ਕੋਟਲੀ ਦੇ ਲਈ ਸ਼ਬਦ ਵਰਤੇ ਗਏ, ਅਸੀਂ ਐਸਸੀ ਕਮਿਸ਼ਨ ਕੋਲ ਜਾਵਾਂਗੇ।
ਨਹੀਂ ਨਹੀਂ ਨਹੀਂ, ਕਿਸੇ ਲਈ ਕੋਈ ਸ਼ਬਦ ਨਹੀਂ ਵਰਤਿਆ, ਕੁਛ ਨਹੀਂ ਕੀਤਾ, ਨਾ ਇਦਾਂ ਦਾ ਕੋਈ ਗਲਤ ਅਸੀਂ ਯੂਜ਼ ਕਰਦੇ ਹਾਂ। ਦੇਖੋ, ਤਾਲਾ ਇਸ ਕਰਕੇ ਮੰਗਾਇਆ, ਤਾਲਾ ਕੋਈ ਲਾਉਣ ਵਾਲੀ ਗੱਲ ਨਹੀਂ, ਸਿੰਬੋਲਿਕ ਸੀਐਮ ਸਾਹਿਬ ਨੇ ਕਿਹਾ ਕਿ ਭਈ ਤੁਸੀਂ ਆਉਂਦੇ ਹੋ, 2 ਸਾਲ ਲੰਘ ਚੱਲੇ ਆ, ਤੁਸੀਂ ਨਾਅਰੇ ਮਾਰਦੇ ਹੋ ਤੇ ਮੁਰਦਾਬਾਦ ਜਿੰਦਾਬਾਦ ਕਰਕੇ ਚੱਲ ਜਾਂਦੇ ਹੋ। ਸਮਝੇ ਕਿ ਗੱਲ? ਇੱਥੇ ਆਓ ਤੇ ਸੁਣੋ, ਸਾਡੀ ਗੱਲ ਸੁਣੋ, ਅਸੀਂ ਕਹਿਣਾ ਕੀ ਚਾਹੁੰਦੇ ਹਾਂ। ਉਹ ਨਹੀਂ ਸੁਣਦੇ ਜੀ, ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ, ਆਹ ਹੀ ਗੱਲ।
ਲੇਕਿਨ ਉਹਨਾਂ ਨੇ ਸਵਾਲ ਕੀਤਾ ਸਪੀਕਰ ਨੂੰ ਕਿ ਕਹਿੰਦੇ ਦੱਸੋ ਕੀ ਇਹ ਅਧਿਕਾਰ ਹੈਗਾ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਚੀਜ਼ ਲਿਆ ਕੇ ਸਪੀਕਰ ਸਾਹਿਬ ਨੂੰ ਦੇ ਸਕਦੇ ਹੋ?
ਕੀ?
ਤਾਲਾ ਇਸ ਤਰ੍ਹਾਂ ਦੇ ਨਾਲ ਲੈ ਜਾਇਆ ਜਾ ਸਕਦਾ?
ਨਹੀਂ ਨਹੀਂ, ਇਹਨਾਂ ਨੂੰ ਅਧਿਕਾਰ ਹੈਗਾ ਵੀ ਇਹਨਾਂ ਦਾ ਸੈਸ਼ਨ ਨਹੀਂ ਚਲਾਉਂਦਾ, 2 ਸਾਲ ਹੋ ਗਏ। ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਜੀ? ਗਵਰਨਰ ਬੋਲਦਾ ਤੇ ਉੱਠ ਕੇ ਗਾੜੀਆਂ ਨਾਅਰੇ ਲਾਉਣ ਲੱਗ ਪੈਂਦੇ ਆ। ਪ੍ਰਤਾਪ ਬਾਜਵਾ ਨੂੰ ਕਿਹਨੇ ਅਧਿਕਾਰ ਦਿੱਤਾ? ਉਹਨੇ ਉਹ ਕਹਿੰਦਾ ਮੈਂ ਬੜਾ ਪੜ੍ਹਿਆ ਲਿਖਿਆ, ਮੈਂ ਇੰਨੀ ਵਾਰ ਲੋਕ ਸਭਾ 'ਚ ਗਿਆ ਇੰਨਾ, ਉਹਨੂੰ ਨਹੀਂ ਪਤਾ ਗਵਰਨਰ ਐਡਰੈਸ ਦੇ ਵਿੱਚ ਬੋਲੀ ਜਾਂਦੀ। ਗਵਰਨਰ ਐਡਰੈਸ ਜੋ ਬੋਲਦੇ, ਸੀਐਮ ਦੇ ਐਡਰੈਸ ਜੋ ਬੋਲਦੇ ਆ, ਇਹ ਇਹਨਾਂ ਲਈ ਕਾਨੂੰਨ ਨਹੀਂ ਕੋਈ। ਮੈਂ ਤਾਂ ਹੈਰਾਨ ਹਾਂ, ਮੈਂ ਤਾਂ ਸਪੀਕਰ ਸਾਹਿਬ ਨੂੰ ਕਿਹਾ ਯਾਰ ਕੋਈ ਕਾਨੂੰਨ ਵੇਖੋ, ਉਹਨਾਂ ਨੂੰ ਕੱਢੋ ਬਾਹਰ, ਪੰਜਾਬ ਦੇ ਲੋਕਾਂ ਲਈ ਕੋਈ ਫੈਸਲੇ ਕਰੀਏ। ਜੇ ਇਹਨਾਂ ਨੇ ਬਹਿਣਾ ਨਹੀਂ, ਕਰਨਾ ਨਹੀਂ, ਜਾਂ ਤਾਂ ਬਹਿ ਕੇ ਸੁਣਨ, ਆਪਣੀ ਗੱਲ ਰੱਖਣ, ਤੇ ਜੇ ਨਹੀਂ ਤੇ ਜਾਣ ਕਰ ਦੂੰ। ਇਹ ਕੀ ਕਰਦੇ ਆ? ਕਿਉਂ ਲੋਕਾਂ ਦਾ ਟਾਈਮ ਖਰਾਬ ਕਰੀ ਜਾਂਦੇ ਯਾਰ? ਵਿਹਲੇ ਥੋੜ੍ਹਾ ਇਹਨਾਂ ਦੀਆਂ ਗੱਲਾਂ ਸੁਣ ਲਈ। ਮੁਰਦਾਬਾਦ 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 ਮੁਰਦਾਬਾਦ, ਸਮਝਦੇ ਕਿ ਨਹੀਂ ਗੱਲ? ਉਹ ਸੁਰਾਂ ਦੀਆਂ ਸੁਕਾ ਦਿੰਦੇ ਆ, ਇੱਕ ਜਣਾ ਹੰਬ ਜਾਂਦਾ, ਦੂਜੇ ਨੂੰ ਫੜ ਕੇ ਅੱਗੇ ਕਰ ਦਿੰਦੇ ਆ, ਦੂਜਾ ਹੰਬ ਜਾਂਦਾ, ਤੀਜੇ ਨੂੰ ਫੜ ਕੇ ਅੱਗੇ ਕਰ ਆਹ ਇਹਨਾਂ ਦਾ ਕੰਮ ਹੈ। ਹਾਂ।
ਧਾਲੀਵਾਲ ਸਾਹਿਬ, ਲੇਕਿਨ ਜੇਕਰ ਦੇਖਿਆ ਜਾਵੇ, ਕਿਉਂਕਿ ਤੁਸੀਂ ਵੀ ਕਿਹਾ ਕਿ ਲੋਕਾਂ ਦਾ ਜਿਹੜਾ ਟਾਈਮ ਹੈ ਉਹ ਖਰਾਬ ਵੀ ਹੋਣਾ ਚਾਹੀਦਾ, ਜੇ ਇਸ ਗੱਲ ਨੂੰ ਮੱਦੇਨਜ਼ਰ ਰੱਖਿਆ ਜਾਏ ਤਾਂ ਇੱਕ ਦਿਨ ਦੀ ਕਾਰਵਾਈ ਦੇ ਵਿੱਚ ਤੁਹਾਨੂੰ ਕਿੰਨਾ ਲੱਗਦਾ? ਕਿਉਂਕਿ ਤੂੰ ਤੂੰ ਮੈਂ ਮੈਂ ਜਿਸ ਤਰ੍ਹਾਂ ਦੇ ਨਾਲ ਸਦਨ ਦੇ ਅੰਦਰ ਹੁੰਦੀ ਹੈ, ਕਿੰਨਾ ਖਰਚਾ ਪੰਜਾਬ ਦੇ ਲੋਕਾਂ ਦਾ ਟੈਕਸ ਪੇਅਰ।
ਅਸੀਂ ਤਾਂ ਦੇਖੋ, ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ, ਅਸੀਂ ਤਾਂ ਕਰ ਰਹੇ ਹਾਂ, ਆਪਣਾ ਕੰਮ ਕਰ ਰਹੇ ਹਾਂ, ਇਹ ਕਰੀ ਜਾਂਦੇ ਆ। ਇਹਨਾਂ ਨੂੰ ਲੋਕ ਪੁੱਛਣਗੇ, ਆ ਗਈ ਇਲੈਕਸ਼ਨ ਲੋਕ ਸਭਾ ਦੀ, ਉੱਥੇ ਇਹਨਾਂ ਨੂੰ ਲੋਕ ਪੁੱਛਣਗੇ ਕੀ ਕੀਤਾ ਤੁਸੀਂ।
ਰਾਜਾ ਵੜਿੰਗ ਕਹਿੰਦੇ ਬਾਰ-ਬਾਰ ਬੱਸਾਂ ਦੀ ਬਾਡੀਆਂ ਨੂੰ ਲੈ ਕੇ ਸਵਾਲ ਹੁੰਦਾ, ਲੇਕਿਨ ਕਾਰਵਾਈ ਹਾਲੇ ਤੱਕ ਕਹਿੰਦੇ ਜਾਂ ਤਾਂ ਕਰ ਦਿਓ।
ਸਭ ਕੁਝ ਹੋਊਗਾ ਜੀ, ਕਿਉਂ ਘਬਰਾਈ ਜਾਂਦੇ ਹੋ? ਰਾਜੇ ਵੜਿੰਗ ਨੂੰ ਇੰਨੀ ਚਿੰਤਾ ਨਹੀਂ ਕਰਨੀ ਚਾਹੀਦੀ, ਸਭ ਕੁਝ ਹੋਊਗਾ, ਘਬਰਾਓ ਨਾ ਤੁਸੀਂ।
ਤੇ ਇਸ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਹਾਲਾਂਕਿ ਸਦਨ ਦੇ ਵਿੱਚ ਅੱਜ ਜੋ ਕੁਝ ਹੋਇਆ, ਜਿਸ ਤਰ੍ਹਾਂ ਦੇ ਨਾਲ ਗੁਰਕੀਰਤ ਸਿੰਘ ਕੋਟਲੀ ਕਾਂਗਰਸ ਦੇ ਵਿਧਾਇਕ, ਉਹਨਾਂ ਦੇ ਉੱਤੇ ਸ਼ਬਦੀ ਵਾਰ ਹੋਏ, ਉਹਨਾਂ ਦਾ ਕਹਿਣਾ ਕਿ ਅਸੀਂ ਐਸਸੀ ਕਮਿਸ਼ਨ ਤੱਕ ਜਾਵਾਂਗੇ, ਲੇਕਿਨ ਸੱਤਾ ਧਿਰ ਦੇ ਵੱਲੋਂ ਇਸ ਨੂੰ ਸਿਰੇ ਤੋਂ ਨਕਾਰਿਆ ਜਾ ਰਿਹਾ। ਲੇਕਿਨ ਹੁਣ ਕਿਉਂਕਿ ਕੱਲ 5 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਯਾਨੀ ਕਿ ਬਜਟ ਪੇਸ਼ ਹੋਏਗਾ, ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਕੀ ਕੁਝ ਤੋਹਫੇ ਪੰਜਾਬ ਸਰਕਾਰ ਲੈ ਕੇ ਆਏਗੀ, ਇਸ ਤੇ ਜ਼ਰੂਰ ਨਜ਼ਰ ਬਣੀ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, Chandigarh. Cabinet ਮੰਤਰੀ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਦੇ ਨਾਲ ਅੱਜ ਸਦਨ ਦੀ ਕਾਰਵਾਈ ਰਹੀ, ਕਿਉਂਕਿ ਵਿਰੋਧੀ ਧਿਰ ਦਾ ਕਹਿਣਾ ਸੀ ਸਾਡੇ ਲਈ ਤਾਲਾ ਕਿਉਂ ਮੰਗਵਾਇਆ ਗਿਆ, ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਤੋਂ ਬਾਅਦ ਜੋ ਕੋਟਲੀ ਦੇ ਲਈ ਸ਼ਬਦ ਵਰਤੇ ਗਏ, ਅਸੀਂ ਐਸਸੀ ਕਮਿਸ਼ਨ ਕੋਲ ਜਾਵਾਂਗੇ।
ਨਹੀਂ ਨਹੀਂ ਨਹੀਂ, ਕਿਸੇ ਲਈ ਕੋਈ ਸ਼ਬਦ ਨਹੀਂ ਵਰਤਿਆ, ਕੁਛ ਨਹੀਂ ਕੀਤਾ, ਨਾ ਇਦਾਂ ਦਾ ਕੋਈ ਗਲਤ ਅਸੀਂ ਯੂਜ਼ ਕਰਦੇ ਹਾਂ। ਦੇਖੋ, ਤਾਲਾ ਇਸ ਕਰਕੇ ਮੰਗਾਇਆ, ਤਾਲਾ ਕੋਈ ਲਾਉਣ ਵਾਲੀ ਗੱਲ ਨਹੀਂ, ਸਿੰਬੋਲਿਕ ਸੀਐਮ ਸਾਹਿਬ ਨੇ ਕਿਹਾ ਕਿ ਭਈ ਤੁਸੀਂ ਆਉਂਦੇ ਹੋ, 2 ਸਾਲ ਲੰਘ ਚੱਲੇ ਆ, ਤੁਸੀਂ ਨਾਅਰੇ ਮਾਰਦੇ ਹੋ ਤੇ ਮੁਰਦਾਬਾਦ ਜਿੰਦਾਬਾਦ ਕਰਕੇ ਚੱਲ ਜਾਂਦੇ ਹੋ। ਸਮਝਦੇ ਕਿ ਗੱਲ? ਇੱਥੇ ਆਓ ਤੇ ਸੁਣੋ, ਸਾਡੀ ਗੱਲ ਸੁਣੋ, ਅਸੀਂ ਕਹਿਣਾ ਕੀ ਚਾਹੁੰਦੇ ਹਾਂ। ਉਹ ਨਹੀਂ ਸੁਣਦੇ ਜੀ, ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ, ਆਹ ਹੀ ਗੱਲ।
ਲੇਕਿਨ ਉਹਨਾਂ ਨੇ ਸਵਾਲ ਕੀਤਾ ਸਪੀਕਰ ਨੂੰ ਕਿ ਕਹਿੰਦੇ ਦੱਸੋ ਕੀ ਇਹ ਅਧਿਕਾਰ ਹੈਗਾ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਚੀਜ਼ ਲਿਆ ਕੇ ਸਪੀਕਰ ਸਾਹਿਬ ਨੂੰ ਦੇ ਸਕਦੇ ਹੋ?
ਕੀ?
ਤਾਲਾ ਇਸ ਤਰ੍ਹਾਂ ਦੇ ਨਾਲ ਲੈ ਜਾਇਆ ਜਾ ਸਕਦਾ?
ਨਹੀਂ, ਇਹਨਾਂ ਨੂੰ ਅਧਿਕਾਰ ਹੈਗਾ ਵੀ ਇਹਨਾਂ ਦਾ ਸੈਸ਼ਨ ਨਹੀਂ ਚਲਾਉਂਦਾ, 2 ਸਾਲ ਹੋ ਗਏ। ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਜੀ? ਗਵਰਨਰ ਬੋਲਦਾ ਤੇ ਉੱਠ ਕੇ ਗਾੜੀ ਨਾਅਰੇ ਲਾਉਣ ਲੱਗ ਪੈਂਦੇ ਆ। ਪ੍ਰਤਾਪ ਬਾਜਵਾ ਨੂੰ ਕਿਹਨੇ ਅਧਿਕਾਰ ਦਿੱਤਾ ਉਹਨੇ? ਉਹ ਕਹਿੰਦਾ ਮੈਂ ਬੜਾ ਪੜ੍ਹਿਆ ਲਿਖਿਆ, ਮੈਂ ਇੰਨੀ ਵਾਰ ਲੋਕ ਸਭਾ 'ਚ ਗਿਆ ਇੰਨਾ। ਉਹਨੂੰ ਨਹੀਂ ਪਤਾ ਗਵਰਨਰ ਐਡਰੈਸ ਦੇ ਵਿੱਚ ਬੋਲੀਦਾ ਨਹੀਂ। ਗਵਰਨਰ ਐਡਰੈਸ ਜੋ ਬੋਲਦੇ, ਸੀਐਮ ਦੇ ਐਡਰੈਸ ਜੋ ਬੋਲਦੇ ਆ, ਇਹ ਇਹਨਾਂ ਲਈ ਕਾਨੂੰਨ ਨਹੀਂ ਕੋਈ। ਮੈਂ ਤਾਂ ਹੈਰਾਨ ਹਾਂ। ਮੈਂ ਤਾਂ ਸਪੀਕਰ ਸਾਹਿਬ ਨੂੰ ਕਿਹਾ, ਯਾਰ ਕੋਈ ਕਾਨੂੰਨ ਵੇਖੋ, ਉਹਨਾਂ ਨੂੰ ਕੱਢੋ ਬਾਹਰ, ਪੰਜਾਬ ਦੇ ਲੋਕਾਂ ਲਈ ਕੋਈ ਫੈਸਲੇ ਕਰੀਏ। ਜੇ ਇਹਨਾਂ ਨੇ ਬਹਿਣਾ ਨਹੀਂ, ਕਰਨਾ ਨਹੀਂ, ਜਾਂ ਤਾਂ ਬਹਿ ਕੇ ਸੁਣਨ, ਆਪਣੀ ਗੱਲ ਰੱਖਣ, ਤੇ ਜੇ ਨਹੀਂ ਤੇ ਜਾਣ ਘਰ ਨੂੰ। ਇਹ ਕੀ ਕਰਦੇ ਆ? ਕਿਉਂ ਲੋਕਾਂ ਦਾ ਟਾਈਮ ਖਰਾਬ ਕਰੀ ਜਾਂਦੇ ਯਾਰ? ਵਿਹਲੇ ਥੋੜ੍ਹਾ ਇਹਨਾਂ ਦੀਆਂ ਗੱਲਾਂ ਸੁਣ ਲਈ। ਮੁਰਦਾਬਾਦ, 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 ਮੁਰਦਾਬਾਦ। ਸਮਝਦੇ ਕਿ ਨਹੀਂ ਗੱਲ? ਉਹ ਸੁਰਾਂ ਦੀਆਂ ਸੁਕਾ ਦਿੰਦੇ ਆ, ਇੱਕ ਜਣਾ ਹੰਬ ਜਾਂਦਾ, ਦੂਜੇ ਨੂੰ ਫੜ ਕੇ ਅੱਗੇ ਕਰ ਦਿੰਦੇ ਆ, ਦੂਜਾ ਹੰਬ ਜਾਂਦਾ, ਤੀਜੇ ਨੂੰ ਫੜ ਕੇ ਅੱਗੇ ਕਰ ਆਹ ਇਹਨਾਂ ਦਾ ਕੰਮ ਹੈ। ਹਾਂ।
ਧਾਲੀਵਾਲ ਸਾਹਿਬ, ਲੇਕਿਨ ਜੇਕਰ ਦੇਖਿਆ ਜਾਵੇ, ਕਿਉਂਕਿ ਤੁਸੀਂ ਵੀ ਕਿਹਾ ਕਿ ਲੋਕਾਂ ਦਾ ਜਿਹੜਾ ਟਾਈਮ ਹੈ ਉਹ ਖਰਾਬ ਵੀ ਹੋਣਾ ਚਾਹੀਦਾ, ਜੇ ਇਸ ਗੱਲ ਨੂੰ ਮੱਦੇਨਜ਼ਰ ਰੱਖਿਆ ਜਾਏ ਤਾਂ ਇੱਕ ਦਿਨ ਦੀ ਕਾਰਵਾਈ ਦੇ ਵਿੱਚ ਤੁਹਾਨੂੰ ਕਿੰਨਾ ਲੱਗਦਾ? ਕਿਉਂਕਿ ਤੂੰ ਤੂੰ ਮੈਂ ਮੈਂ ਜਿਸ ਤਰ੍ਹਾਂ ਦੇ ਨਾਲ ਸਦਨ ਦੇ ਅੰਦਰ ਹੁੰਦੀ ਹੈ, ਕਿੰਨਾ ਖਰਚਾ ਪੰਜਾਬ ਦੇ ਲੋਕਾਂ ਦਾ ਟੈਕਸ ਪਿਆ?
ਅਸੀਂ ਤਾਂ ਦੇਖੋ, ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ, ਅਸੀਂ ਤਾਂ ਕਰ ਰਹੇ ਹਾਂ, ਆਪਣਾ ਕੰਮ ਕਰ ਰਹੇ ਹਾਂ। ਇਹ ਕਰੀ ਜਾਂਦੇ ਆ। ਇਹਨਾਂ ਨੂੰ ਲੋਕ ਪੁੱਛਣਗੇ, ਆ ਗਈ ਇਲੈਕਸ਼ਨ ਲੋਕ ਸਭਾ ਦੀ, ਉੱਥੇ ਇਹਨਾਂ ਨੂੰ ਲੋਕ ਪੁੱਛਣਗੇ ਕੀ ਕੀਤਾ ਤੁਸੀਂ।
ਰਾਜਾ ਵੜਿੰਗ ਕਹਿੰਦੇ ਬਾਰ-ਬਾਰ ਬੱਸਾਂ ਦੀ ਬਾਡੀਆਂ ਨੂੰ ਲੈ ਕੇ ਸਵਾਲ ਹੁੰਦਾ, ਲੇਕਿਨ ਕਾਰਵਾਈ ਹਾਲੇ ਤੱਕ ਕਹਿੰਦੇ ਜਾਂ ਤਾਂ ਕਰ ਦਿਓ।
ਸਭ ਕੁਝ ਹੋਊਗਾ ਜੀ, ਕਿਉਂ ਘਬਰਾਈ ਜਾਂਦੇ ਹੋ? ਰਾਜੇ ਵੜਿੰਗ ਨੂੰ ਇੰਨੀ ਚਿੰਤਾ ਨਹੀਂ ਕਰਨੀ ਚਾਹੀਦੀ, ਸਭ ਕੁਝ ਹੋਊਗਾ, ਘਬਰਾਓ ਨਾ ਤੁਸੀਂ।
ਤੇ ਇਸ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ। ਹਾਲਾਂਕਿ ਸਦਨ ਦੇ ਵਿੱਚ ਅੱਜ ਜੋ ਕੁਝ ਹੋਇਆ, ਜੇ ਇਸ ਤਰ੍ਹਾਂ ਦੇ ਨਾਲ ਗੁਰਕੀਰਤ ਸਿੰਘ ਕੋਟਲੀ ਕਾਂਗਰਸ ਦੇ ਵਿਧਾਇਕ, ਉਹਨਾਂ ਦੇ ਉੱਤੇ ਸ਼ਬਦੀ ਵਾਰ ਹੋਏ, ਉਹਨਾਂ ਦਾ ਕਹਿਣਾ ਕਿ ਅਸੀਂ ਐਸਸੀ ਕਮਿਸ਼ਨ ਤੱਕ ਜਾਵਾਂਗੇ, ਲੇਕਿਨ ਸੱਤਾ ਧਿਰ ਦੇ ਵੱਲੋਂ ਇਸ ਨੂੰ ਸਿਰੇ ਤੋਂ ਨਕਾਰਿਆ ਜਾ ਰਿਹਾ। ਲੇਕਿਨ ਹੁਣ ਕਿਉਂਕਿ ਕੱਲ 5 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਯਾਨੀ ਕਿ ਬਜਟ ਪੇਸ਼ ਹੋਏਗਾ, ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਕੀ ਕੁਝ ਤੋਹਫੇ ਪੰਜਾਬ ਸਰਕਾਰ ਲੈ ਕੇ ਆਏਗੀ, ਇਸ ਤੇ ਜ਼ਰੂਰ ਨਜ਼ਰ ਬਣੀ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, Chandigarh.